ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਜੋ ਕੱਲ ਰੂਹ ਕੰਬਾਊ ਹਾਦਸਾ ਹੋਇਆ ਇੰਡੀਆ ਦੇ ਵਿੱਚ, ਉਹਦੇ ਵਿੱਚੋਂ ਸਿਰਫ ਇੱਕ ਇਹ ਬੰਦਾ ਬਚਿਆ ਜਿੰਨੇ ਜਹਾਜ਼ ਦੇ ਵਿੱਚ ਯਾਤਰੀ ਸਵਾਰ ਸੀ। ਤਾਂ ਦੋਸਤੋ, ਇਹਦੇ ਬਚਣ ਦੇ ਪਿੱਛੇ ਦਾ ਅਸਲ ਕਾਰਨ ਕੀ ਸੀ? ਤਾਂ ਇਹਦੇ ਬਚਣ ਦੇ ਪਿੱਛੇ ਦਾ ਅਸਲ ਕਾਰਨ ਚਮਤਕਾਰ ਮੰਨਿਆ ਜਾ ਰਿਹਾ। ਪਰ ਦੋਸਤੋ, ਇਹਦੇ ਬਚਣ ਦੇ ਪਿੱਛੇ ਦਾ ਇੱਕ ਹੋਰ ਅਸਲ ਕਾਰਨ ਸੀ ਕਿ ਜਦੋਂ ਜਹਾਜ਼ ਦੇ ਵਿੱਚ ਕੋਈ ਗੜਬੜ ਹੋਈ, ਹਿਲਜੁਲ ਹੋਈ, ਇਹਨੂੰ ਲੱਗਿਆ ਤੇ ਸਾਰੇ ਯਾਤਰੀਆਂ ਨੂੰ ਲੱਗਿਆ ਕਿ ਕੁਝ ਗਲਤ ਹੋਣ ਵਾਲਾ, ਤਾਂ ਇਹਦੇ ਕੋਲੇ ਦੋ ਰਾਹ ਸੀ ਕਿ ਜਾਂ ਤਾਂ ਦੂਜੇ ਯਾਤਰੀਆਂ ਵਾਂਗੂ ਉਵੇਂ ਜਿਵੇਂ ਜਹਾਜ਼ 'ਚ ਬੈਠਾ ਰਹਿੰਦਾ, ਤੇ ਇੱਕ ਇਹਦੇ ਕੋਲੇ ਰਾਹ ਸੀ ਕਿ ਐਮਰਜੈਂਸੀ ਡੋਰ ਦੇ ਵਿੱਚੋਂ ਮੈਂ ਛਾਲ ਮਾਰਦਾ, ਜੋ ਕਿ ਇਹਨੇ ਚੁਣਿਆ। ਤਾਂ ਦੋਨਾਂ ਰਾਹਾਂ ਦੇ ਉੱਤੇ ਦੋਸਤੋ ਜ਼ਿੰਦਗੀ ਦੇ ਚਾਂਸ ਨਾ ਬਰਾਬਰ ਸੀ, ਪਰ ਇਹਨੂੰ ਫਿਰ ਵੀ ਲੱਗਿਆ ਕਿ ਮੈਂ ਇਧਰੋਂ ਬਚ ਸਕਦਾ। ਇਹਨੇ ਦੂਜੇ ਲੋਕਾਂ ਤੋਂ ਹਟ ਕੇ ਫੈਸਲਾ ਲਿਆ, ਰਿਸਕ ਲਿਆ, ਹਿੰਮਤ ਦਿਖਾਈ, ਤਾਂ ਇਹਦਾ ਰਿਸਕ ਤੇ ਇਹਦਾ ਇਹਦੀ ਹਿੰਮਤ ਇਹਦੀ ਜ਼ਿੰਦਗੀ ਨੂੰ ਬਚਾ ਗਏ। ਸਿਰਫ ਇੱਕ ਬੰਦਾ ਜੋ ਇੰਨੇ ਯਾਤਰੀਆਂ ਦੇ ਵਿੱਚੋਂ ਬਚਿਆ। ਤਾਂ ਦੋਸਤੋ, ਜਿੱਥੇ ਹਰ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਕਿਸਮਤ ਦਾ ਵੀ ਸਹਾਰਾ ਹੁੰਦਾ ਹੈ, ਪ੍ਰਮਾਤਮਾ ਦਾ ਵੀ ਸਹਾਰਾ ਹੁੰਦਾ, ਉੱਥੇ ਨਾਲ ਇਹ ਵੀ ਕਿਹਾ ਜਾਂਦਾ ਕਿ ਰੱਬ ਵੀ ਸਿਰਫ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਖੁਦ ਆਪ ਕਰਦੇ ਆ, ਜਿਹੜੇ ਹਿੰਮਤੀ ਲੋਕ ਆ, ਜਿਹੜੇ ਰਿਸਕ ਲੈਂਦੇ ਆ, ਜਿਹੜੇ ਰਿਸਕ ਲੈਣ ਤੋਂ ਡਰਦੇ ਨਹੀਂ। ਤਾਂ ਦੋਸਤੋ, ਇਸ ਕਰਕੇ ਇਹ ਬੰਦੇ ਦੀ ਹਿੰਮਤ ਨੇ, ਇਹਦੇ ਲੈਤੇ ਰਿਸਕ ਨੇ ਇਹਦੀ ਜ਼ਿੰਦਗੀ ਸੇਵ ਕਰਤੀ।